ਆਪਾਂ ਪੰਜਾਬੀ ਲੋਕ ਪੰਜਾਬ ਛੱਡ ਰਹੇ ਹਾਂ ਕਿਉਂਕਿ ਸਾਡੇ ਹੱਥ ਵਿੱਚ ਕੋਈ ਹੁਨਰ ਨਹੀਂਗਾ। ਅਸੀਂ ਪਹਿਲਾਂ ਟਾਈਮ ਰਹਿੰਦੇ ਕੋਈ ਸਕਿੱਲ ਨਹੀਂ ਸਿੱਖੀ ਹੋਈ, ਤਾਂ ਬਾਅਦ 'ਚ ਅਸੀਂ ਵਿਦੇਸ਼ਾਂ ਵਿੱਚ ਜਾ ਕੇ ਜੇ ਨਹੀਂ ਹੱਥ ਵਿੱਚ ਕੋਈ ਸਕਿੱਲ ਤਾਂ ਗਧੇ ਵਾਂਗੂ ਕੰਮ ਕਰਦੇ ਹਾਂ। ਲੈ ਕੇ ਤਕਰੀਬਨ ਸੋਚਿਆ ਜਾਵੇ ਤਾਂ ਅੱਸੀ ਪਰਸੈਂਟ ਲੋਕ ਇਹੋ ਜਿਹੇ ਆ ਪੰਜਾਬੀ ਜਿਹੜੇ ਬਾਹਰਲੇ ਵਿਦੇਸ਼ਾਂ ਵਿੱਚ ਗਧੇ ਵਾਂਗੂ ਵਗੀ ਜਾਂਦੇ ਆ ਤਾਂ ਕੰਮ ਕਰਦੇ। ਟਾਈਮ ਰਹਿੰਦੇ ਉਹਨਾਂ ਨੇ ਕੰਮ ਨਹੀਂ ਸਿੱਖਿਆ। ਕਿਉਂ ਨਹੀਂ ਸਿੱਖਿਆ? ਕਿਉਂਕਿ ਉਹਨਾਂ ਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਹੋਇਆ ਸੀਗਾ। ਉਹਨਾਂ ਨੇ ਜ਼ਿੰਦਗੀ 'ਚ ਇਹੀ ਸੋਚਿਆ ਸੀਗਾ, ਇੱਕ ਇਹੀ ਸੁਪਨਾ ਸ਼ੁਰੂ ਹੁੰਦੇ ਸੀਗਾ ਵੀ ਮੈਂ ਵਿਦੇਸ਼ ਜਾਣਾ, ਉੱਥੇ ਜਾ ਕੇ ਕੰਮ ਕਰਨਾ, ਪਰ ਕੰਮ ਕੀ ਕਰਨਾ ਇਹ ਨਹੀਂ ਪਤਾ ਹੁੰਦਾ ਸੀ, ਨਾ ਕੋਈ ਸਿੱਖਿਆ ਸੀਗਾ। ਇਹ ਲੋਕ ਜਿਹੜੇ ਆ, ਇਸ ਬੰਦੇ ਨਾਲ ਮੈਂ ਗੱਲ ਕੀਤੀ ਵੀਰ ਨਾਲ, ਇਹਨੂੰ ਪੰਦਰਾਂ ਸਾਲ ਹੋ ਗਏ ਇੱਥੇ ਟਾਂਡੇ ਥਾਣੇ ਦੇ ਲਾਗੇ ਇਹ ਰਜਾਈਆਂ ਭਰਦਾ। ਮੈਂ ਜਾ ਕੇ ਪੁਰਾਣੀ ਰਜਾਈ ਦਿੱਤੀ ਤੇ ਉਹ ਕਹਿੰਦਾ, ਮੈਂ ਕਿਹਾ ਕਿੰਨਾ ਟਾਈਮ ਲੱਗਣਾ? ਕਹਿੰਦਾ ਭਾਜੀ ਇੱਕ ਘੰਟੇ ਦੇ ਵਿੱਚ ਕਵਰ ਕਰ ਦਿਆਂਗਾ। ਵਿੱਚੇ ਉਸ ਦਾ ਛੋਟਾ ਪਰਿਵਾਰ ਦਾ ਜੀ ਬੱਚਾ, ਵਿੱਚੇ ਉਹਦੀ ਘਰ ਵਾਲੀ, ਸਾਰਿਆਂ ਨੇ ਲੱਗ ਲਗਾ ਕੇ ਇੱਕ ਘੰਟੇ ਵਿੱਚ ਕੰਮ ਫਿਨਿਸ਼ ਕਰਤਾ। ਵਿੱਚੇ ਛਾੜ ਦੇ ਕੇ ਉਹਨੇ ਮੇਰੇ ਤੋਂ ਚੌਦਾਂ ਸੌ ਰੁਪਈਆ ਲਿਆ। ਮਸਲਾ ਚੌਦਾਂ ਸੌ ਰੁਪਈਏ ਦੇਣ ਦਾ ਨਹੀਂ, ਗੱਲ ਇਹ ਸੋਚਣ ਵਾਲੀ ਸੀ ਉੱਥੇ ਬੈਠ ਕੇ ਵੀ ਇਹ ਪਰਿਵਾਰ ਦੇ ਜੀ ਸਾਰਿਆਂ ਨੇ ਲੱਗ ਕੇ ਜੇ ਚੌਦਾਂ ਸੌ ਲਿਆ, ਕਮ ਸੇ ਕਮ ਉਹਨਾਂ ਨੇ ਮੇਰੇ ਕੋਲੋਂ ਹਜ਼ਾਰ ਰੁਪਈਆ ਤਾਂ ਕਮਾਇਆ ਹੋਣਾ। ਜੇ ਆਪਣੇ ਲੋਕ ਬਾਹਰ ਜਾ ਕੇ ਕੰਮ ਜ਼ਰੂਰ ਕਰਦੇ ਆ, ਪਰ ਸਾਡੇ ਨਾਲੋਂ ਵੱਧ ਪੈਸੇ ਇੱਥੇ ਪ੍ਰਵਾਸੀ ਕਮਾਉਂਦੇ ਆ, ਕਿਉਂਕਿ ਉਹਨਾਂ ਦੇ ਹੱਥ ਵਿੱਚ ਗੁਣ ਆ, ਸਾਡੇ ਹੱਥਾਂ ਵਿੱਚ ਗੁਣ ਨਹੀਂ, ਇਸ ਕਰਕੇ ਬਾਹਰ ਧੱਕੇ ਖਾਂਦੇ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਸਿਰਫ ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਆ। ਇਸ ਕਰਕੇ ਟਾਈਮ ਰਹਿੰਦੇ ਕੋਈ ਨਾ ਕੋਈ ਕੰਮ ਜ਼ਰੂਰ ਸਿੱਖ ਲੈਣਾ ਚਾਹੀਦਾ, ਤਾਂ ਜੋ ਤੁਸੀਂ ਪੰਜਾਬ ਵਿੱਚ ਹੀ ਕਾਮਯਾਬ ਹੋ ਸਕੋ, ਵਿਦੇਸ਼ਾਂ ਵਿੱਚ ਆ ਕੇ ਧੱਕੇ ਨਾ ਖਾ ਸਕੋ।